ਹੈਲੋ ਦੋਸਤੋ, welcome my YouTube channel. ਅੱਜ ਤੁਹਾਨੂੰ ਦਿਖਾਵਾਂਗੇ ਸੀਡੀ ਡੀਲੇਕਸ ਦਾ ਇੰਜਣ ਕਿਸ ਤਰ੍ਹਾਂ ਇੰਸਟਾਲ ਕਰਦੇ ਹਾਂ, ਕਿਸ ਤਰ੍ਹਾਂ ਅਸੈਂਬਲ ਕਰਦੇ ਹਾਂ। ਤਾਂ ਇਹ ਕਰੈਂਕ ਹੈ। ਸਭ ਤੋਂ ਪਹਿਲਾਂ ਇੰਜਣ ਸ਼ੁਰੂ ਕਰਨ ਵੇਲੇ ਸਭ ਤੋਂ ਪਹਿਲਾਂ ਇਹਦੇ ਵਿੱਚ ਕਰੈਂਕ ਲੱਗਦੀ ਹੈ। ਇਹਦੇ ਦੋਵੇਂ ਸਾਈਡ ਬੈਰਿੰਗਾਂ ਨੂੰ ਅਸੀਂ ਤੇਲ ਲਗਾ ਲਿਆ ਔਰ ਕਰੈਂਕ ਅਸੈਂਬਲੀ ਬਿਲਕੁਲ ਓਰੀਜਨਲ ਹੀਰੋ ਦੀ ਦੇ ਵਿੱਚ ਖਰਾਦੀ ਕੋਲੋਂ ਅਸੀਂ ਪਵਾ ਲਈ ਹੈ। ਤਾਂ ਹੁਣ ਇਹਨੂੰ ਘੁਮਾ ਕੇ ਚੈੱਕ ਕਰਾਂਗੇ ਔਰ ਇਹਦੇ ਵਿੱਚ ਆਇਲ ਪਾਵਾਂਗੇ। ਆਇਲ ਪਾ ਕੇ ਤਾਂ ਇਹਦੀ ਅਸੈਂਬਲੀ ਨੂੰ ਘੁਮਾਵਾਂਗੇ। ਇਸ ਤੋਂ ਬਾਅਦ ਇਹਨੂੰ ਚੈੱਕ ਕਰ ਲੈਣਾ ਕਿ ਦੋਨੇ ਪਾਸੇ ਸਹੀ ਘੁੰਮ ਰਹੀ ਹੈ। ਅਗਰ ਸਹੀ ਚੱਲ ਰਹੀ ਹੈ ਤਾਂ ਠੀਕ ਹੈ, ਜੇ ਇਹਦੇ ਵਿੱਚ ਕੋਈ ਦਿੱਕਤ ਹੈ ਤਾਂ ਫਿਰ ਇਹਨੂੰ ਤੇਲ ਨਾਲ ਚੰਗੀ ਤਰ੍ਹਾਂ ਚੈੱਕ ਕਰ ਲੈਣਾ, ਕਈ ਵਾਰੀ ਤੇਲ ਬੈਰਿੰਗਾਂ ਦੇ ਵਿੱਚ ਪੂਰਾ ਨਹੀਂ ਜਾਂਦਾ। ਤਾਂ ਉਸ ਤੋਂ ਬਾਅਦ ਅਸੀਂ ਇਹਦੇ ਗੇਅਰ ਲਾਵਾਂਗੇ। ਗੇਅਰ ਕੰਪਲੀਟ ਕਿਸ ਤਰ੍ਹਾਂ ਫਿੱਟ ਕਰਦੇ ਆ, ਇਹ ਸਾਡੀ ਪਹਿਲਾਂ ਵੀਡੀਓ ਵਿੱਚ ਤੁਹਾਨੂੰ ਇੱਕ ਦਿਖਾਇਆ ਹੋਇਆ, ਤੁਸੀਂ ਸਾਡੇ ਚੈਨਲ 'ਤੇ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਤਾਂ ਹੁਣ ਅਸੀਂ ਇਹਦੇ ਬੈਰਿੰਗਾਂ ਨੂੰ, ਗਰਾਰੀਆਂ ਨੂੰ ਚੈੱਕ ਕਰ ਲਿਆ। ਇਹਦੇ ਵਿੱਚ ਵਾਰੀ-ਵਾਰੀ ਗਰਾਰੀਆਂ ਲਗਾਵਾਂਗੇ। ਤਿੰਨ ਗਰਾਰੀਆਂ ਅਲੱਗ ਲੱਗਦੀਆਂ, ਬਾਕੀ ਸਾਰਾ ਸੈੱਟ ਕੰਪਲੀਟ ਬਣਿਆ ਹੁੰਦਾ। ਤਾਂ ਅਸੀਂ ਇਹਨੂੰ ਇਹਦੇ ਵਿੱਚ ਲਗਾ ਦੇਵਾਂਗੇ। ਇਹ ਲਗਾਉਣ ਵੇਲੇ ਅਸੀਂ ਇਹ ਗੱਲ ਦਾ ਧਿਆਨ ਰੱਖਣਾ ਕਿ ਜਿਹੜੀਆਂ ਸਾਡੀਆਂ ਇਹਦੇ ਵਿੱਚ ਬਾਸਲਾਂ ਇਹ ਪ੍ਰੋਪਰ ਸਹੀ ਤਰੀਕੇ ਨਾਲ ਵਿੱਚ ਬੈਠ ਜਾਣ, ਤਾਂ ਕਿ ਇਹਦੀ ਗਰਾਰੀ ਦੀ ਜਿਹੜੀ ਪਲੇ ਆ ਉਹ ਸਹੀ ਬਣੀ ਰਹੇ। ਤਾਂ ਸਾਰੀਆਂ ਗਰਾਰੀਆਂ ਨੂੰ ਅਸੀਂ ਆਰਾਮ ਨਾਲ ਉਹਦੇ ਵਿੱਚ ਰੱਖ ਦੇਣਾ। ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਸਲੱਗ ਲਗਾਵਾਂਗੇ। ਸਲੱਗ ਲਗਾਉਣੀ ਹੈ ਸਾਰੇ ਪਾਸੇ, ਜਿੱਥੇ ਚੈਂਬਰਾਂ ਦਾ ਦੋਵੇਂ ਪਾਸੇ ਫੇਸ ਰਲਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਹੀ ਸਲੱਗ ਲਗਾ ਲੈਣੀ ਹੈ। ਔਰ ਸਲੱਗ ਲਗਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਲਗਾਵਾਂਗੇ ਜੈਨ। ਜੈਨ ਲਗਾ ਕੇ ਤਾਂ ਅਸੀਂ ਇਹਦੇ ਅੱਠ ਨੰਬਰ ਨਟ ਟਾਈਟ ਕਰ ਦੇਵਾਂਗੇ। ਸੱਤ ਨਟ ਹੁੰਦੇ ਇਹਨੂੰ ਇੰਜਣ ਦੇ, ਉਹ ਫਿੱਟ ਕਰ ਦੇਣੇ। ਇਸ ਤੋਂ ਬਾਅਦ ਅਸੀਂ ਇਹਦਾ ਬੁਰਸ਼ ਲਾ ਕੇ ਤੇ ਕਰਾਂਗੇ ਕੋਲਾ ਸੈੱਟ। ਕੋਲੇ ਤੋਂ ਪਹਿਲਾਂ ਅਸੀਂ ਦਸ ਨੰਬਰ ਨਟ ਜੋ ਗੇਅਰ ਦਾ ਖੋਲ੍ਹਿਆ, ਗੇਅਰ ਚੇਂਜਰ ਨਾਲ ਪਿੰਨਾਂ ਲਾ ਕੇ ਉਹ ਨਟ ਲਾਵਾਂਗੇ। ਉਹ ਨਟਾਂ ਨੂੰ ਅਸੀਂ ਗੇਅਰ ਸ਼ਾਫਟ ਦੇ ਵਿੱਚ ਜਿਹੜੀ ਪੱਤੀ ਹੁੰਦੀ ਹੈ ਸਟਾਰ, ਪੱਤੀ ਲਗਾ ਕੇ ਤਾਂ ਅਸੀਂ ਇਹਦੇ ਵਿੱਚ ਬੜੇ ਹੀ ਆਰਾਮ ਨਾਲ ਸੈੱਟ ਕਰ ਦੇਣਾ, ਤਾਂ ਕਿ ਸਾਡੇ ਗੇਅਰ ਪ੍ਰੋਪਰ ਸਹੀ ਤਰੀਕੇ ਨਾਲ ਪੈਣ। ਔਰ ਗੇਅਰ ਡਾਲ ਨੂੰ ਇਸ ਲੋਕ ਦੇ ਵਿੱਚ ਸੈੱਟ ਕਰ ਦੇਣਾ। ਤੇ ਇਹ ਦਸ ਨੰਬਰ ਨਟ ਹੁੰਦਾ, ਇਹ ਦਸ ਨੰਬਰ ਨਟ ਅਸੀਂ ਟਾਈਟ ਕਰਕੇ ਤਾਂ ਫੇਰ ਹੀ ਅਸੀਂ ਇਹਦਾ ਕੋਲਾ ਲਗਾਵਾਂਗੇ।
ਤੋ ਇਹ ਦਸ ਨੰਬਰ ਨਟ ਵੀ ਇੱਕ ਸਪੈਸ਼ਲ ਹੀ ਹੁੰਦਾ ਔਰ ਬਲੈਕ ਕਲਰ ਦਾ ਹੀ ਹੁੰਦਾ। ਤੋ ਇੰਜਣ ਫਿੱਟ ਕਰਦੇ ਸਮੇਂ ਆਪ ਜੀ ਨੇ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਇਹੀ ਨਟ ਨੂੰ ਹੀ ਇੱਥੇ ਲਗਾਇਆ ਜਾਵੇ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਸ਼੍ਰੀ ਰਾਮ ਦੀਆਂ ਪਲੇਟਾਂ ਫਿੱਟ ਕਰਾਂਗੇ ਔਰ ਕਲੱਚ ਕਟੋਰੇ ਨੂੰ ਵਿੱਚ ਸੈੱਟ ਕਰ ਦੇਵਾਂਗੇ ਔਰ ਇਹਨੂੰ ਘੁਮਾ ਕੇ ਚੈੱਕ ਕਰ ਲਵਾਂਗੇ, ਬਿਲਕੁਲ ਸਹੀ ਹੈ, ਸਾਡਾ ਪਲੇ ਚੱਲ ਰਹੀ ਹੈ। ਔਰ ਇਹਦੇ ਵਿੱਚ ਦੋ ਕੱਟ ਵਾਲੀ ਬਾਸਲਾਂ ਲਾਵਾਂਗੇ। ਕੱਟ ਵਾਲੀ ਬਾਸਲਾਂ ਲਾਉਣ ਤੋਂ ਬਾਅਦ ਇਹਦੇ ਕਲੱਚ ਪਲੇਟਾਂ ਅਸੀਂ ਫਿੱਟ ਕਰ ਦੇਵਾਂਗੇ। ਤਾਂ ਕਲੱਚ ਪਲੇਟਾਂ ਵੀ ਬੜੀਆਂ ਸੌਖੀਆਂ ਫਿੱਟ ਹੋ ਜਾਂਦੀਆਂ ਆਰਾਮ ਨਾਲ, ਤਿੰਨ ਇੱਕ ਸਾਈਡ 'ਤੇ ਔਰ ਇੱਕ ਅਲੱਗ ਜਿਹੜਾ ਫੇਸ ਬਣਿਆ ਇੱਕ ਉਹਦੇ ਵਿੱਚ ਲਾ ਦੇਣੀ ਹੈ। ਤੇ ਇਹਦੇ ਵਿੱਚ ਬਾਸਲ ਲਾ ਕੇ, ਛੋਟਾ ਨਟ ਲਾ ਕੇ ਤਾਂ ਅਸੀਂ ਇਹਨੂੰ ਟੂਲ ਨਾਲ ਟਾਈਟ ਕਰਾਂਗੇ। ਇਹਨੂੰ ਪ੍ਰੋਪਰ ਸਹੀ ਤਰੀਕੇ ਨਾਲ ਹੀ ਟਾਈਟ ਕਰਨਾ ਇੰਜਨ ਨੂੰ ਫੜ ਕੇ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਚਾਰ ਸਪਰਿੰਗ ਲਾਵਾਂਗੇ ਕਲੱਚ ਦੇ। ਚਾਰੇ ਸਪਰਿੰਗ ਬਰਾਬਰ ਸੈੱਟ ਭਾਲ ਕੇ ਇਹਦੇ ਉੱਪਰ ਲਾਵਾਂਗੇ ਕਲੱਚ ਦੀ ਪਲੇਟ, ਜੋ ਕਿ ਦਸ ਨੰਬਰ ਨਟ ਲੱਗਦੇ ਨੇ ਟੋਪੀ ਵਾਲੇ, ਔਰ ਇਹਦੇ ਵਿੱਚ ਇੱਕ ਵਾਇਰਿੰਗ ਲੱਗਦਾ। ਤੇ ਇਹ ਅਸੀਂ ਚਾਰੇ ਨਟ ਕੱਸ ਕੇ ਵਾਇਰਿੰਗ ਲਗਾ ਕੇ ਇਹਨੂੰ ਅਸੀਂ ਸੈੱਟ ਕਰ ਦੇਣਾ। ਤਾਂ ਇਹ ਵੀ ਨਟ ਅਸੀਂ ਪ੍ਰੋਪਰ ਬਰਾਬਰ ਕੱਸਣੇ ਹੁੰਦੇ ਆ, ਕਦੀ ਵੀ ਇਕੱਲਾ ਇਕੱਲਾ ਨਟ ਨਹੀਂ ਟਾਈਟ ਕਰਨਾ। ਜੇ ਇੱਕੋ ਨਟ ਯਕਦਮ ਟਾਈਟ ਕਰ ਦੇਵਾਂਗੇ ਤਾਂ ਪਲੇਟ ਟੁੱਟ ਜਾਏਗੀ। ਤਾਂ ਇਹ ਛੋਟੀ ਜਿਹੀ ਗੱਲ ਦਾ ਧਿਆਨ ਰੱਖਣਾ। ਉਸ ਤੋਂ ਬਾਅਦ ਅਸੀਂ ਇਹਦੇ ਥੱਲੇ ਲਾਵਾਂਗੇ ਕੋਲੀ। ਇਹ ਕੋਲੀ ਓਇਲ ਡੱਕਣ ਲਈ ਹੁੰਦੀ ਆ, ਤਾਂ ਕਿ ਓਇਲ ਸਾਡਾ ਕਲੱਚ ਪਲੇਟਾਂ ਵਿੱਚ ਸੈੱਟ ਰਹੇ। ਇਹ ਸਿਰਫ ਤੇ ਸਿਰਫ ਹੀਰੋ ਹਾਂਡਾ ਮੋਟਰਸਾਈਕਲ ਵਿੱਚ ਹੀ ਆਉਂਦੀ ਹੈ। ਤੇ ਕੋਲੀ ਅਸੀਂ ਅੱਠ ਨੰਬਰ ਨਟ ਵੀ ਆਉਂਦੇ ਇਹਨੂੰ, ਦਸ ਨੰਬਰ ਵੀ ਨਟ ਵੀ ਆਉਂਦੇ ਆ, ਪਰ ਇਹਨੂੰ ਅੱਠ ਨੰਬਰ ਨਟ ਹੈ, ਤਾਂ ਅਸੀਂ ਇਹਨੂੰ ਪੂਰਾ ਟਾਈਟ ਕਰ ਦੇਵਾਂਗੇ। ਇਸ ਤੋਂ ਬਾਅਦ ਅਸੀਂ ਇਹਦਾ ਰੂਟਰ ਫਿੱਟ ਕਰਾਂਗੇ ਔਰ ਰੂਟਰ ਦੇ ਅੰਦਰ ਵਾਲਾ ਵੱਡਾ ਨਟ ਟਾਈਟ ਕਰਕੇ ਬਾਹਰ ਚਾਰ ਕੋਲ ਪਲੇਟ ਦੇ ਨਟ ਲਾਵਾਂਗੇ ਸਟਾਰ, ਔਰ ਠੇਸੀ ਲਗਾਵਾਂਗੇ ਹੁਣ ਅਸੀਂ ਬਾਹਰ ਕਲੱਚ ਵਾਲੇ ਚੈਂਬਰ ਨੂੰ। ਠੇਸੀ ਨੂੰ ਗਰੀਸ ਇਸ ਕਰਕੇ ਲਾਉਣੀ ਹੈ ਕਿ ਇਹ ਜਦੋਂ ਅਸੀਂ ਉਲਟਾ ਕਰਕੇ ਰੱਖਣਾ ਤਾਂ ਇਹ ਡਿੱਗਦਾ ਨਹੀਂ। ਤਾਂ ਜੈਨ ਅਸੀਂ ਫਿੱਟ ਕਰ ਲਿਆ ਸਲੱਗ ਨਾਲ ਸੇਮ ਦੂਸਰੇ ਜੈਨ ਦੀ ਤਰ੍ਹਾਂ। ਤਾਂ ਹੁਣ ਅਸੀਂ ਇਹਨੂੰ ਇਹਦੇ ਉੱਪਰ ਸੈੱਟ ਕਰ ਦੇਵਾਂਗੇ। ਸ਼ਾਫਟ ਦੇ ਵਿੱਚ ਆਰਾਮ ਨਾਲ ਪਾ ਕੇ ਤਾਂ ਇਹਦੇ ਉੱਪਰ ਥੋੜ੍ਹੀ ਜਿਹੀ ਠੇਸ ਕਰਾਉਣੀ ਹੈ ਹੱਥ ਨਾਲ ਹੀ, ਤਾਂ ਬਰਾਬਰ ਇਹ ਫਿੱਟ ਹੋ ਜਾਏਗਾ। ਤਾਂ ਦੋਵੇਂ ਡਾਵਲਾਂ ਆਪਣੇ ਵਿੱਚ ਲੱਗ ਗਈਆਂ। ਹੁਣ ਅਸੀਂ ਇਹਦੇ ਵਿੱਚ ਅੱਠ ਨੰਬਰ ਨਟ ਜਿਹੜੇ ਇਹਦੇ ਉਹ ਚਾਰੇ ਬਰਾਬਰ ਟਾਈਟ ਕਰਾਂਗੇ। ਇਹ ਵੀ ਨਟ ਅਸੀਂ ਸੇਮ ਬਰਾਬਰ ਪੋਜੀਸ਼ਨ ਪੋਜੀਸ਼ਨ ਵਿੱਚ ਲਿਆ ਕੇ ਹੀ ਟਾਈਟ ਕਰਨੇ ਆ। ਤਾਂ ਇਸ ਤੋਂ ਬਾਅਦ ਅਸੀਂ ਕਰਾਂਗੇ ਰਿੰਗ ਪਿਸਟਨ ਇਹਦੇ ਸੈੱਟ। ਤਾਂ ਰਿੰਗਾਂ ਨੂੰ ਅਸੀਂ ਪ੍ਰੋਪਰ ਪੰਜ ਦੀ ਪੰਜ ਰਿੰਗਾਂ ਨੂੰ ਅਸੀਂ ਪਿਸਟਨ ਦੇ ਵਿੱਚ ਸੈੱਟ ਕਰ ਲਿਆ। ਜਿਹੜੀ ਬਲੈਕ ਕਲਰ ਦੀ ਰਿੰਗ ਆ ਉਹ ਦੋ ਨੰਬਰ ਫੇਸ ਦੇ ਵਿੱਚ ਲੱਗਦੀ ਹੈ, ਇਹ ਤੁਸੀਂ ਧਿਆਨ ਰੱਖਣਾ।
ਜੋ ਮੋਟੀਆਂ ਦੋ ਰਿੰਗਾਂ ਹੁੰਦੀਆਂ, ਬਾਕੀ ਤਿੰਨ ਅੰਦਰ ਲੱਗ ਜਾਂਦੀਆਂ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੈਨ। ਇਹ ਕਿੱਟ ਦਾ ਜੈਨ, ਸਿਲੰਡਰ ਕਿੱਟ ਦਾ ਜੈਨ ਹੁੰਦਾ ਬਲੈਕ ਕਲਰ ਦਾ, ਅਤੇ ਨਾਲ ਹੀ ਇਹਦੇ ਵਿੱਚ ਬਲੈਕ ਕਲਰ ਦਾ ਇੱਕ ਛੱਲਾ ਲਗਾਵਾਂਗੇ। ਅਤੇ ਛੱਲਾ ਲਗਾਉਣ ਤੋਂ ਬਾਅਦ ਅਸੀਂ ਪਿਸਟਨ ਲਾਵਾਂਗੇ। ਪਿਸਟਨ ਦੀ ਪਿੰਨ ਨੂੰ ਟਾਈਟ ਕਰਨ ਵੇਲੇ ਇਹ ਗੱਲ ਦਾ ਧਿਆਨ ਰੱਖਣਾ ਕਿ ਇਹਦੇ ਵਿੱਚ ਇੱਕ ਛੋਟਾ ਜਿਹਾ ਕੱਪੜਾ ਰੱਖ ਲੈਣਾ, ਜਿਸ ਤਰ੍ਹਾਂ ਅਸੀਂ ਰੱਖਿਆ ਹੈ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਏਗਾ ਪੀਲੇ ਰੰਗ ਦਾ, ਤਾਂ ਕਿ ਅਸੀਂ ਜਦੋਂ ਇਹਨੂੰ ਲੋਕ ਨੂੰ ਲਾਉਣਾ ਤਾਂ ਲੋਕ ਸਾਡਾ ਕਿਤੇ ਇੰਜਨ ਦੇ ਵਿੱਚ ਡਿੱਗ ਨਾ ਜਾਏ। ਤਾਂ ਉਸ ਤੋਂ ਬਾਅਦ ਅਸੀਂ ਲਾਵਾਂਗੇ ਓਇਲ। ਓਇਲ ਲਾ ਕੇ ਅਤੇ ਅਸੀਂ ਕਿੱਟ ਨੂੰ ਪ੍ਰੋਪਰ ਸਹੀ ਤਰੀਕੇ ਨਾਲ ਵਿੱਚ ਫਿੱਟ ਕਰ ਦੇਵਾਂਗੇ। ਤਾਂ ਇਹਨੂੰ ਲਾਵਾਂਗੇ ਦਸ ਨੰਬਰ ਨਟ, ਜਿਹੜਾ ਕਿ ਇੰਜਨ ਦਾ ਸਪੈਸ਼ਲ ਨਟ ਬਣ ਕੇ ਆਉਂਦਾ। ਤਾਂ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਟਾਈਮਿੰਗ ਸੈੱਟ ਸਾਰਾ ਕੰਪਲੀਟ ਹੀ ਪਾਉਣਾ। ਇਹਦੇ ਵਿੱਚ ਪਾਵਾਂਗੇ ਚੈਨ। ਚੈਨ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਵੱਡਾ ਗਾਈਡ ਰੋਲਾ। ਤਾਂ ਗਾਈਡ ਰੋਲੇ ਨੂੰ ਦਸ ਨੰਬਰ ਨਟ ਨੂੰ ਅਸੀਂ ਟਾਈਟ ਕਰਨਾ। ਤਾਂ ਅਸੀਂ ਗਾਈਡ ਰੋਲਾ ਲਗਾ ਦਿੱਤਾ। ਇਸ ਤੋਂ ਬਾਅਦ ਅਸੀਂ ਬਲੈਕ ਕਲਰ ਦਾ ਹੀ ਹੈੱਡ ਦਾ ਜੈਨ ਆਉਂਦਾ, ਤਾਂ ਇਹ ਹੈੱਡ ਦੇ ਜੈਨ ਨੂੰ ਅਸੀਂ ਸਹੀ ਤਰੀਕੇ ਨਾਲ ਫਿੱਟ ਕਰਕੇ ਇਹਦੇ ਵਿੱਚ ਇੱਕ ਛੱਲਾ ਲੱਗਦਾ, ਬਾਸਲ ਲਾ ਕੇ ਤੇ ਡਾਵਲਾ ਲਾਵਾਂਗੇ। ਡਾਵਲਾ ਲਾਉਣ ਤੋਂ ਬਾਅਦ ਅਸੀਂ ਇਹਦਾ ਹੈੱਡ ਫਿੱਟ ਕਰਾਂਗੇ। ਤਾਂ ਹੈੱਡ ਫਿੱਟ ਕਰਨ ਵੇਲੇ ਇਹ ਗੱਲ ਦਾ ਧਿਆਨ ਰੱਖਣਾ ਕਿ ਜਿਹੜੀ ਸਾਡੀ ਗਰਾਰੀ ਆ ਫਰੰਟ ਵਾਲੀ, ਉਹਨੂੰ ਟੋਪ 'ਤੇ ਹੀ ਕਰਨਾ। ਉਹਦੇ ਵਿੱਚ ਨਿਸ਼ਾਨ ਲੱਗੇ ਦਾ ਹੁੰਦਾ ਸਾਹਮਣੇ ਗੋਲ ਬਿੰਦੂ, ਉਹ ਗੋਲ ਬਿੰਦੂ ਨੂੰ ਬਿਲਕੁਲ ਸਾਹਮਣੇ ਹੀ ਰੱਖਣਾ। ਤਾਂ ਡਾਵਲਾਂ ਦੇ ਵਿੱਚ ਬੜੇ ਹੀ ਆਰਾਮ ਨਾਲ ਹੈੱਡ ਸਾਡਾ ਲੱਗ ਜਾਏਗਾ। ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਫਰੰਟ ਪਲੇਟ ਲਗਾਵਾਂਗੇ, ਜਿਸ ਦੇ ਉੱਪਰ ਤੀਰ ਦਾ ਨਿਸ਼ਾਨ ਹੁੰਦਾ, ਉਹ ਹੇਠਾਂ ਨੂੰ ਅਸੀਂ ਕਰ ਲੈਣਾ। ਪਹਿਲਾਂ ਵੀ ਵੀਡੀਓ ਵਿੱਚ ਦਿਖਾਇਆ ਹੋਇਆ, ਤੁਸੀਂ ਉਹ ਵੀ ਵੀਡੀਓ ਦੇਖ ਸਕਦੇ ਹੋ। ਤਾਂ ਇਹ ਟੋਪ ਪਲੇਟ ਦਾ ਜੈਂਡ ਵੀ ਸਪੈਸ਼ਲ ਹੁੰਦਾ, ਜਿਹਦੇ ਉੱਪਰ ਛੋਟਾ ਜਿਹਾ ਕੱਟ ਹੁੰਦਾ, ਉਹ ਪਲੱਗ ਵਾਲੀ ਤਰਫ ਰੱਖਣਾ ਹੁੰਦਾ ਅਤੇ ਜੈਨ ਸਾਡਾ ਬਿਲਕੁਲ ਆਰਾਮ ਨਾਲ ਫਿੱਟ ਹੋ ਜਾਏਗਾ। ਤਾਂ ਇਹ ਦੇਖ ਸਕਦੇ ਹੋ ਤੁਸੀਂ ਤੀਰ ਇਹਦਾ, ਇਹ ਤੀਰ ਨੂੰ ਅਸੀਂ ਵੀਡੀਓ ਵਿੱਚ ਦੇਖੇ ਕਿਤੇ ਹੋਣਾ, ਇਹ ਹੇਠਾਂ ਰੱਖਣਾ। ਤਾਂ ਸੇਮ ਬਰਾਬਰ ਸੱਟ ਲਗਾ ਕੇ ਹੱਥ ਨਾਲ ਇਹਨੂੰ ਅਸੀਂ ਸੈੱਟ ਕਰ ਦੇਣਾ। ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪ੍ਰੋਪਰ ਚੈੱਕ ਕਰ ਲੈਣਾ ਕਿ ਚਾਰੇ ਪਾਸੇ ਬੈਠ ਗਿਆ ਕਿ ਨਹੀਂ। ਉਸ ਤੋਂ ਬਾਅਦ ਅਸੀਂ ਇਹ ਸਪੈਸ਼ਲ ਬਾਸਲ ਜਿਹੜੀ ਆਉਂਦੀ ਪਿੱਤਲ ਦੀ, ਤਾਂਬੇ ਦੀ ਬਾਸਲ, ਇਹ ਤਾਂਬੇ ਦੀ ਬਾਸਲ ਨੂੰ ਅਸੀਂ ਲਗਾ ਕੇ ਅਤੇ ਚਾਰੇ ਨਟ ਅਸੀਂ ਟਾਈਟ ਕਰ ਦੇਣੇ ਆ। ਤਾਂ ਹੁਣ ਲਾਵਾਂਗੇ ਅਸੀਂ ਗੋਲ ਪਲੇਟ। ਇਹ ਗੋਲ ਪਲੇਟ ਨੂੰ ਵੀ ਦੂਸਰੀ ਤਰਫ ਤੋਂ ਦਸ ਨੰਬਰ ਨਟ ਹੁੰਦਾ ਲੰਬਾ, ਉਹ ਅਸੀਂ ਲਗਾ ਕੇ ਅਤੇ ਗੋਲ ਪਲੇਟ ਨੂੰ ਟਾਈਟ ਕਰ ਦੇਣਾ। ਤਾਂ ਉਸ ਤੋਂ ਬਾਅਦ ਪਿਛਲਾ ਗਾਈਡ ਰੋਲ ਰੋਲਾ ਲਾਵਾਂਗੇ ਛੋਟਾ, ਔਰ ਹੁਣ ਲਾਵਾਂਗੇ ਇਹਦੀ ਗੋਲ ਪਲੇਟ ਮੈਗਨੇਟ ਵਾਲੀ। ਇਹਦੇ ਵਿੱਚ ਛੇ ਹਜ਼ਾਰ ਇੱਕ ਨੰਬਰ ਸੀਲ ਪੈਂਦੀ ਹੈ ਔਰ ਉੱਪਰਲੇ ਪਾਸੇ ਇਹਦੇ ਸਾਰੀ ਗੁਲਾਈ ਦੇ ਵਿੱਚ ਛੱਲਾ ਪੈਂਦਾ। ਅਤੇ ਛੱਲਾ ਪਾ ਕੇ ਅਤੇ ਦੋਵੇਂ ਨਟ ਅਸੀਂ ਸਟਾਰ ਇਹਦੇ ਟਾਈਟ ਕਰ ਦੇਣੇ ਆ। ਟਾਈਟ ਕਰਨ ਤੋਂ ਬਾਅਦ ਅਸੀਂ ਇਹਦਾ ਲਾਵਾਂਗੇ ਮੈਗਨੇਟ। ਮੈਗਨੇਟ ਨੂੰ ਵੀ ਚੌਦਾਂ ਨੰਬਰ ਨਟ ਹੁੰਦਾ, ਗਾਡਰ ਦੇ ਵਿੱਚ ਲਗਾ ਕੇ ਤੇ ਚੌਦਾਂ ਨੰਬਰ ਨਟ ਅਸੀਂ ਇਹਦਾ ਟਾਈਟ ਕਰਾਂਗੇ। ਨਟ ਟਾਈਟ ਕਰਨ ਵੇਲੇ ਸਾਨੂੰ ਚੌਦਾਂ ਨੰਬਰ ਗੋਟੀ ਔਰ ਚਾਬੀ ਚਾਹੀਦੀ ਹੈ। ਇਹ ਇੰਜਣ ਦਾ ਸਮਾਨ ਹੈ ਜੋ ਸਾਫ਼ ਕੀਤਾ ਔਰ ਇਹ ਇੰਜਣ ਸਾਡਾ ਜੋ ਕੰਪਲੀਟ ਤਿਆਰ ਕਰਕੇ ਅਸੀਂ ਬੰਨਿਆ ਹੋਇਆ। ਤਾਂ ਅਸੀਂ ਹੁਣ ਅਸੀਂ ਇਹਨੂੰ ਰੱਖਾਂਗੇ ਗੱਡੀ ਦੇ ਵਿੱਚ। ਗੱਡੀ ਦੇ ਵਿੱਚ ਰੱਖਣ ਤੋਂ ਬਾਅਦ ਦੋ ਨਟ ਲਾਵਾਂਗੇ ਅਸੀਂ ਉੱਪਰ ਵਾਲੇ ਇੰਜਣ ਦੇ ਲੰਬੇ ਤੇ ਦੋ ਲਾਵਾਂਗੇ ਹੇਠਾਂ। ਤੋ ਇਹਨੂੰ ਅਸੀਂ ਪੂਰਾ ਪ੍ਰੋਪਰ ਸੈੱਟ ਕਰਕੇ ਤੇ ਨਟ ਅਸੀਂ ਇਹਦੇ ਟਾਈਟ ਕਰ ਲੈਣੇ ਆ। ਮੈਗਨੇਟ ਵਾਲਾ ਚੈਂਬਰ ਜਿਹਦੇ ਨਾਲ ਕੋਇਲਾਂ ਲੱਗੀ ਹੁੰਦੀਆਂ, ਉਹ ਅਸੀਂ ਪਹਿਲਾਂ ਵੀ ਲਗਾ ਸਕਦੇ ਹਾਂ ਤਾਂ ਬਾਅਦ ਵਿੱਚ ਵੀ ਲਗਾ ਸਕਦੇ ਹਾਂ। ਤਾਂ ਅਸੀਂ ਉਹਨੂੰ ਕੋਇਲ ਪਲੇਟ ਨੂੰ ਸਾਫ਼ ਕੀਤੇ ਦਾ ਔਰ ਧੁੱਪੇ ਰੱਖੇ ਦਾ, ਇਸ ਕਰਕੇ ਅਸੀਂ ਬਾਅਦ 'ਚ ਲਗਾਉਣਾ। ਤਾਂ ਹੁਣ ਇਹਦੇ ਵਿੱਚ ਲਾਵਾਂਗੇ ਪਾਈਪ। ਅੱਠ ਨੰਬਰ ਨਟ ਹੁੰਦੇ ਦੋ ਇਹਨੂੰ, ਇਹ ਦੋਵੇਂ ਅੱਠ ਨੰਬਰ ਨਟ ਲਾ ਕੇ ਤੇ ਤੀਸਰਾ ਨਟ ਅਸੀਂ ਕਰੈਂਕ ਦੇ ਕਿੱਟ ਦੇ ਨਾਲ ਟਾਈਟ ਕਰਾਂਗੇ। ਤੋ ਇਸੇ ਤਰ੍ਹਾਂ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਇੰਜਣ ਦੀ ਕੰਪਲੀਟ ਹੋਰ ਜਾਣਕਾਰੀਆਂ ਹੋਰ ਇੰਜਣਾਂ ਦੀ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।